ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ 5 LNP ਦੇ ਵਿੱਚ ਤੇ ਪਿੰਡ 5 LNP ਪੂਰਵ ਮੰਤਰੀ ਗੁਰਜੰਟ ਸਿੰਘ ਬਰਾੜ ਜੀ ਦਾ ਪਿੰਡ ਆ। ਤੇ ਦੋਸਤੋ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਕੁਝ ਦਿਨ ਪਹਿਲਾਂ 91 ਸਾਲ ਦੀ ਉਮਰ ਦੇ ਵਿੱਚ ਗੁਰਜੰਟ ਸਿੰਘ ਬਰਾੜ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ ਤੇ ਅੱਜ ਉਹਨਾਂ ਦੀ ਅੰਤਮ ਅਰਦਾਸ ਸੀ। ਤੇ ਉਹਨਾਂ ਦੀ ਅੰਤਮ ਅਰਦਾਸ ਦੇ ਮੌਕੇ ਹਜ਼ਾਰਾਂ ਲੋਕਾਂ ਦਾ ਇਕੱਠ ਸੀ। ਵੱਖ-ਵੱਖ ਸੂਬਿਆਂ ਤੋਂ, ਦੂਰੋਂ ਨੇੜਿਓਂ ਲੋਕ ਪਹੁੰਚੇ ਹੋਏ ਸੀ। ਇਹ ਜਿਸ ਤਰ੍ਹਾਂ ਤੁਸੀਂ ਬਾਹਰਲੀ ਸਾਈਡ ਗੱਡੀਆਂ ਦੀ ਪਾਰਕਿੰਗ ਦੇਖ ਰਹੇ ਹੋ, ਇਹ ਜਿਹੜੀ ਮੇਨ ਪਾਰਕਿੰਗ ਬਣੀ ਹੋਈ ਸੀ ਉੱਥੇ ਸੀ। ਇਸ ਤੋਂ ਇਲਾਵਾ ਸੜਕਾਂ ਦੇ ਉੱਪਰ ਜਿੱਥੇ ਕਿਸੇ ਨੂੰ ਜਗ੍ਹਾ ਮਿਲੀ, ਉਸੇ ਜਗ੍ਹਾ ਤੇ ਲੋਕ ਆਪਣੇ ਵਹੀਕਲਾਂ ਨੂੰ ਪਾਰਕ ਕਰਕੇ ਤੇ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਪਹੁੰਚੇ ਸਨ। ਗੁਰਜੰਟ ਸਿੰਘ ਬਰਾੜ ਜੀ ਚਾਰ ਵਾਰ ਵਿਧਾਇਕ ਤੇ ਰਾਜਸਥਾਨ ਖੇਤੀਬਾੜੀ ਮੰਤਰੀ ਰਹਿ ਚੁੱਕੇ ਹਨ। ਉਹਨਾਂ ਦਾ ਰਾਜਸਥਾਨ ਸਟੇਟ ਲਈ ਅਤੇ ਆਪਣੇ ਹਲਕਾ ਮਟੀਲੀ ਦੇ ਲਈ ਬਹੁਤ ਵੱਡਾ ਯੋਗਦਾਨ ਰਿਹਾ ਹੈ। ਦੱਸਦੇ ਆ ਕਿ ਜਿਹੜੇ ਰਾਜਸਥਾਨ ਦੇ ਵਿੱਚ ਪੱਕੇ ਖਾਲੇ ਬਣੇ, ਉਸ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਰਦਾਰ ਗੁਰਜੰਟ ਸਿੰਘ ਬਰਾੜ ਜੀ ਦਾ ਸੀ। ਤੇ ਦੋਸਤੋ, ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਹੈ, ਏਡੇ ਵੱਡੇ ਇਕੱਠ ਇਹੀ ਚੀਜ਼ਾਂ ਦਰਸਾਉਂਦੇ ਨੇ ਕਿ ਲੋਕ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਸੀ। ਤੇ ਇਹ ਸਾਰੇ ਜਿਹੜੇ ਲੋਕ ਪਹੁੰਚੇ, ਇਹਨਾਂ ਲਈ ਕੋਈ ਸਪੈਸ਼ਲ ਸੱਦੇ ਪੱਤਰ ਨਹੀਂ ਭੇਜੇ ਗਏ ਸਨ ਕਿ ਲੋਕਾਂ ਨੂੰ ਸੱਦਾ ਪੱਤਰ ਦਿੱਤਾ ਗਿਆ ਹੋਵੇ। ਸਾਰੇ ਲੋਕਾਂ ਦਾ ਜਿਹੜਾ ਇੱਕ ਉਹਨਾਂ ਦੇ ਨਾਲ, ਉਹਨਾਂ ਦੇ ਅੱਗੇ ਪਰਿਵਾਰ ਦੇ ਨਾਲ ਇੱਕ ਤਰ੍ਹਾਂ ਦਾ ਲਗਾਵ ਸੀ ਤੇ ਉਸ ਕਰਕੇ ਜਿਹੜੀ ਦੁਨੀਆ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਦੂਰੋਂ ਨੇੜਿਓਂ ਪਹੁੰਚੀ। ਹੁਣ ਮੌਜੂਦਾ ਸਰਦਾਰ ਗੁਰਜੰਟ ਸਿੰਘ ਜੀ ਦਾ ਪੋਤਰਾ ਸਰਦਾਰ ਗੁਰਵੀਰ ਸਿੰਘ ਬਰਾੜ ਜੀ, ਉਹ ਵਿਧਾਇਕ ਨੇ ਮਟੀਲੀ ਤੋਂ। ਇਹ ਅਲੱਗ-ਅਲੱਗ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਸਰਦਾਰ ਗੁਰਜੰਟ ਸਿੰਘ ਬਰਾੜ ਜੀ ਦੀਆਂ ਆਪਣੇ ਕਾਰਜਕਾਲ ਦੇ ਵਿੱਚ। ਤੇ ਆਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਨ ਪੰਡਾਲ ਦੇ ਵਿੱਚ। ਇਹ ਮੇਨ ਪੰਡਾਲ ਆ ਜਿੱਥੇ ਅੰਤਮ ਅਰਦਾਸ ਅੱਜ ਹੋ ਰਹੀ ਆ ਉਹਨਾਂ ਦੀ। ਜਿਸ ਤਰ੍ਹਾਂ ਲੋਕੀ ਕਹਿੰਦੇ ਆ ਕਿ ਇੱਥੋਂ ਇਨਸਾਨ ਕੁਝ ਵੀ ਨਾਲ ਨਹੀਂ ਲੈ ਕੇ ਜਾਂਦਾ, ਸਿਰਫ ਉਸਦੇ ਕੀਤੇ ਹੋਏ ਚੰਗੇ ਕੰਮ, ਚੰਗਿਆਈ ਹੀ ਜਿਹੜੀ ਬੰਦੇ ਦੀ ਉਹ ਨਾਲ ਜਾਂਦੀ ਆ। ਤੇ ਉਹੀ ਚੀਜ਼ ਅੱਜ ਇੱਥੇ ਇਸ ਏਡੇ ਵੱਡੇ ਸਮਾਗਮ ਦੇ ਵਿੱਚ ਦੇਖਣ ਨੂੰ ਮਿਲ ਰਹੀ ਆ।
ਕਿਰਪਾ ਕਰੋ, ਕਿਰਪਾ ਦੀਨ ਕੇ ਦਾਤੇ, ਕਿਰਪਾ ਕਰੋ।
ਕਿੱਥੇ ਆ ਹੁਣ ਪਲੇਟ?